ਹਾਂਜੀ ਹਾਂਜੀ, ਇਹ ਇੱਥੇ ਸਾਰੇ ਵੰਡ ਲਈਦਾ, ਜਿੰਨੇ ਵੀ ਇੱਥੇ, ਕਿਸੇ ਨਾਲ ਆਪਾਂ ਨਾ ਨਹੀਂ ਕਰਦੇ।
ਹਾਂ,
ਆ ਜਾਓ ਜੀ ਆਇਆਂ ਨੂੰ ਲੈ।
ਇਹ ਜਿਹਨੂੰ ਜਿਹਨੂੰ ਲੋੜ ਹੋਵੇ, ਇਹ ਇੱਕ ਮਿੰਟ, ਜਿਹਨੂੰ ਲੋੜ ਹੋਵੇ ਉਹ ਲੈ ਸਕਦਾ ਨਾ।
ਹਾਂਜੀ ਹਾਂਜੀ, ਲਓ ਜੀ।
ਆਪਾਂ ਵੇਖੋ ਜਿੱਦਾਂ ਪੰਡਾਂ ਇੱਥੇ ਲੱਥੀਆਂ ਵਾ ਚਾਰ ਤੇ ਚਾਰ ਬਾਬਾ ਜੀ, ਇਹਨਾਂ ਨੂੰ ਜਿਹਨੂੰ ਲੋੜ ਹੈ ਇੱਥੇ ਦਵਾਈਆਂ ਥੋੜਾ ਥੋੜਾ ਖੋਲ ਕੇ
ਹਾਂਜੀ ਹਾਂਜੀ
ਯਾਰ ਖੋਲ ਕੇ ਮੈਂ ਇਹਨਾਂ
ਹਾਂਜੀ। ਉਹ ਨਾ
ਇਹ ਡੰਗਰਾਂ ਚਾਰਾ ਜੀ, ਡੰਗਰਾਂ ਚਾਰਾ ਵਧੀਆ
ਦਾ ਡੰਗਰਾਂ ਚਾਰ ਉਹ ਯਾਰ ਉਹ
ਓਏ ਆ ਚਾਰ ਬਾਬਾ ਜੀ, ਜਿਹਨੂੰ ਵੀ ਚਾਹੀਦਾ ਹੁੰਦਾ ਨਾ, ਜਿੰਨਾ ਵੀ ਕਹੀਦਾ ਚਾਹੀਦਾ ਹੁੰਦਾ, ਲੈ ਆਓ ਤੇ ਲੈ ਜਾਓ।
ਹਾਂ,
ਆ
ਕਿਉਂਕਿ ਇਹ ਬਹੁਤ-
ਹਾਂ, ਭਾਵੇਂ ਇੱਥੇ ਲੱਗੀਆਂ ਵਾ, ਇੱਥੋਂ ਹੀ ਪਹੁੰਚਾ ਦਈਦਾ ਕਹੀਦਾ।
ਹਾਂਜੀ, ਨਹੀਂ ਅੱਠ ਉਹ ਉੱਥੇ ਵੇਖਿਓ ਲੱਗੀਆਂ ਸ- ਚਾਰ ਚੁਫੇਰੇ ਹੀ ਆ।
ਹਾਂ, ਵੀ ਸਾਰਿਆਂ ਨੂੰ ਕਹੀਦਾ ਵੀ ਕੋਈ ਰਹਿ ਨਾ ਜਾਵੇ, ਜਦੋਂ ਮਰਜ਼ੀ ਆ ਕੇ ਲਿਜਾ, ਇੱਥੋਂ ਨੋ ਨਹੀਂ ਕਰਦਾ ਕੋਈ।
ਹਾਂ, ਕਿਉਂ ਬੇਜਵਾਨੇ ਨੂੰ ਲੋੜ ਆ ਨਾ ਚੀਜ਼ ਦੀ।
ਹਾਂਜੀ, ਇਹ ਤਾਂ ਸਗੋਂ ਆਪ ਪਹੁੰਚਾ ਦਈਦਾ, ਕੋਈ ਕਹੀਦਾ ਕੋਈ ਗੱਲ ਨਹੀਂ, ਫੇਰ ਕੀ ਆ।
ਬਾਬਾ ਜੀ ਹੁਣ ਉਹ ਲੀੜੇ ਨੂੰ ਵੜ ਜਾਓ ਯਾਰ ਉਹ ਬਾਬਾ ਜੀ
ਤੂੜੀ ਵੀ ਤੁਹਾਨੂੰ ਤੂੜੀ ਪਹੁੰਚੀ ਆ, ਚਾਰ ਹੀ ਪਹੁੰਚੇ ਡੰਗਰਾਂ। ਹਾਂਜੀ,
ਹਾਂਜੀ, ਤੂੜੀ ਵੀ ਆ ਗਈ ਆ, ਅਚਾਰ ਵੀ ਆ ਗਿਆ ਵਾ,
ਲੀੜੇ ਜ਼ਰੂਰ ਵੜ ਜਾਓ, ਹਾਂਜੀ, ਲੀੜੇ ਜ਼ਰੂਰ
ਇੱਕ ਮਿੰਟ, ਇੱਕ ਮਿੰਟ।
ਲੰਗਰ ਪਾਣੀ ਵਧੀਆ ਪਹੁੰਚੀ ਜਾਂਦਾ।
ਆਉਣ ਬੱਚਿਆਂ ਦੇ ਵੜ ਜਾਓ।
ਅਬ ਮੈਂ ਲੀੜਾ ਇੱਥੇ
ਉਹ ਯਾਰ ਫੇਰ ਦਿੱਤੇ ਨਹੀਂ ਇਹਨੇ।
ਹਾਂਜੀ,
ਇੱਥੇ ਭਾਈ ਜਿਹਨਾਂ ਲੋੜ ਹੈ ਨਾ ਵੀਰੇ, ਜਿਹਨਾਂ ਲੋੜ ਹੈ ਅ- ਮਤਲਬ ਉਹਨਾਂ ਨੂੰ
ਆਹੋ, ਆ ਤਿੰਨ ਪੀਸ ਕੱਢੀ ਉਹ ਵਿਚਾਰੀ ਉਹ ਰੋਣ ਦੀ ਹੈ, ਤੂੰ ਵਾਸਤੇ ਲਿਆਂਦੀ ਆ।
ਵੀਰੇ ਲੋੜ ਹੈ ਦੇ ਲੋ ਲੀੜੇ ਉਹਨਾਂ ਨੂੰ।
ਇਹਨਾਂ ਦੇ ਕਿੱਥੇ ਬਾਬਾ ਜੀ?
ਇਹ ਇੱਥੇ ਖੜ ਜਾਓ।
ਆਹ
ਆ ਇੱਥੇ
ਆਹੋ
ਮਿਲ ਜਾਂਦੇ, ਪਹੁੰਚ ਜਾਂਦੇ ਆ, ਪਹੁੰਚ ਜਾਂਦੇ ਆ, ਕੋਈ ਨਾ, ਆਏ ਬਾਅਦ ਚ ਵੀਰੇ ਕੋਈ ਆ ਅੱਗੇ ਆ।
ਮੇਰਾ ਤਾਂ ਪਿੱਛੇ ਬਣਾ ਦਾ ਜਾ ਕੇ ਕੱਢਣੀ ਪੈਂਦੀ ਆ।
ਇੱਕ ਮਿੰਟ। ਹਾਂਜੀ, ਖਾਲਸਾ ਸ- ਸਤਿ ਸ਼੍ਰੀ ਅਕਾਲ। ਵਾਹ ਖਾਲਸਾ ਵੀ ਫਤਿਹ ਜੀ। ਇੱਥੇ ਦੇ ਵੀ ਇੱਥੇ ਦੇ ਤੇ ਕੱਲ ਜਿਹੜਾ ਅਚਾਰ ਚੂਰ ਭੇਜਿਆ ਸੀ, ਮਿਲ ਗਿਆ ਸਭ ਨੂੰ?
ਹਾਂਜੀ ਹਾਂਜੀ। ਹਾਂਜੀ, ਸਾਰਿਆਂ ਨੂੰ ਮਿਲ ਗਿਆ ਜੀ।
ਕੋਈ ਚੀਜ਼ ਦੀ ਜ਼ਰੂਰਤ ਹੋਵੇ?
ਬਸ ਠੀਕ ਆ, ਚ- ਚੱਲੀ ਜਾਂਦਾ, ਰੋਜ਼ ਦੇ ਰੋਜ਼ ਆਈ ਜਾਂਦਾ ਜੀ।
ਹਾਂਜੀ, ਮਤਲਬ ਅਸੀਂ ਤਾਂ ਅਸੀਂ ਅਸੀਂ ਪਾਰੋਂ ਆਏ ਆ ਜੀ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਸਾਡਾ ਬਿਆਸ ਲਾਗੇ ਪਿੰਡ ਆ।
ਅੱਛਾ ਜੀ।
ਇਹ ਵੀਰ ਪਿੱਛੇ ਜਿਹੜੇ ਟੈਂਪੋ ਵਾਲੇ ਅੰਮ੍ਰਿਤਸਰ ਤੋਂ ਆਏ ਆ।
ਠੀਕ ਹੈ ਜੀ।
ਤੇ ਜੋ ਜੋ ਕਿਸੇ ਨੂੰ ਸਮਾਨ ਦੀ ਲੋੜ ਹੈ, ਜੋ ਜੋ ਪਰਸੋਂ ਸਾਨੂੰ
ਨਹੀਂ, ਲਗਭਗ ਠੀਕ ਆ, ਸਮੇਂ ਮੁਤਾਬਕ ਵਧੀਆ ਚੱਲੀ ਜਾਂਦਾ, ਚੱਲੀ ਜਾ ਰਿਹਾ ਜੀ, ਮਿਲਦਾ ਜਾਂਦਾ ਜੀ।
ਸਾਨੂੰ ਪਰਸੋਂ ਸਾਨੂੰ ਪਰਸੋਂ ਨਾ ਉਹ ਇਹ ਕਿਹਾ ਸੀ ਵੀ ਸਾਨੂੰ ਅਚਾਰ ਚਾਹੀਦਾ ਵਾ।
ਅੱਛਾ, ਨਹੀਂ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਕਦੇ ਕੱਲ ਕੱਲ ਭੇਜਤਾ ਅਚਾਰ ਸਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਅਸੀਂ ਪਰ ਸਾਡਾ ਨਾਂ ਨਹੀਂ ਲੈਣਾ ਕਦੇ ਵੀ, ਨਾ ਪਰਮਾਤਮਾ ਦਾ ਹੀ।
ਠੀਕ ਹੈ ਜੀ। ਬਸ ਜੀ ਬਸ।
ਹਾਂਜੀ ਹਾਂਜੀ ਜੀ, ਬਸ ਠੀਕ ਹੈ ਜੀ। ਕਿਉਂ
ਹਾਂ, ਜੋ ਹੋਣਗੇ ਫਿਰ ਹੀ।
ਨਹੀਂ, ਇਹ ਦਿਨ ਪਹਿਲਾਂ ਮਿਲਿਆ ਨਹੀਂ ਪਹਿਲਾਂ?
ਪਹਿਲਾਂ ਤਾਂ ਮਿਲ ਗਿਆ, ਸਮੋਸੇ ਤਾਂ ਮਿਲ ਗਿਆ।
ਅੱਛਾ, ਫੇਰ ਫੇਰ ਰੋਜ਼ ਕੋਈ ਨਾ ਕੋਈ ਮਿਲ ਹੀ ਜਾਣਾ ਵਾ, ਉਹ ਵੱਖਰਾ
ਨਹੀਂ ਨਹੀਂ, ਸਮੋਸੇ ਤਾਂ ਮਿਲ ਗਏ।
ਉਹ ਬਸ ਸਮੋਸੇ ਮਿਲ ਗਏ, ਦੂਜੇ ਵੀ ਆ ਜਾਂਦੇ ਜੀ। ਇੱਕ ਮਿੰਟ, ਇਹਨਾਂ ਨੂੰ ਪੁੱਛੀ, ਸਮੋਸੇ ਮਿਲ ਗਏ ਤੁਹਾਨੂੰ ਸਾਰਿਆਂ ਨੂੰ? ਤੁਹਾਨੂੰ ਸਮੋਸਾ ਲੰਗਰ ਮਿਲਿਆ ਵਾ?
ਹਾਂਜੀ ਹਾਂਜੀ।
ਸਮੋਸੇ ਲੰਗਰ ਮਿਲ ਗਿਆ? ਠੀਕ ਹੈ ਜੀ। ਆ ਪਿੱਛੇ ਟੈਂਪੂ ਜਾ ਰਿਹਾ, ਸਮਾਨ ਇਹਨਾਂ ਦਾ ਲੈ ਲਓ। ਕੱਟ ਲਓ, ਕੱਟ ਲਓ।
ਇਲਾਜ ਵਾਸਤੇ ਐਨੀਮਲ ਐਨੀਮਲ ਠੀਕ ਹੈ। ਇਹ ਭਾਈ ਜੀ ਦਾ ਐਨੀਮਲ ਵਾਸਤੇ ਸਾਰੇ ਬੰਦੇ ਬਣਾ ਲੈਣੇ ਭਾਈ ਨਾਲ।
ਉਹ ਥੱਲੇ ਜਵਾਕ ਆਣ ਲੱਗਾ, ਮੈਂ ਆਖਣ ਡਈ ਮੇਰੀ ਨਿਗਾਹ ਉੱਧਰ ਹੈ। ਐਵੇਂ ਨਹੀਂ ਅਗਾ ਤੇ ਅਗਾ ਜਾਵੀ। ਉਹਨਾਂ ਵਿਚਾਰਿਆਂ ਨੂੰ ਕੀ ਪਤਾ, ਮੂੰਹ ਧਿਆਨ ਚਲਾਉਂਦੇ ਅੱਗੋਂ ਅੱਗੋਂ ਚੱਜ ਨਾਲ ਬੰਦਾ ਲੈ ਲਵੇ ਕੋਈ ਨਹੀਂ।
ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਮਿਲਦੀ ਹੈ ਨਾ, ਸਾਰੇ ਚੀਜ਼ ਮਿਲਣੀ ਹੈ, ਕੋਈ ਕਮੀ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ। ਨਹੀਂ, ਬੱਚਿਆਂ ਨੂੰ ਵੀ ਰੱਬ ਥੋੜਾ ਜਿਹਾ ਕੋਈ।
ਕੋਈ ਚੀਜ਼ ਖਾਣੀ ਹੋਈ ਲਓ, ਬਾਕੀ ਨਾ ਲਓ।
ਕੋਈ ਬੋਤਲ ਇੱਕ
ਚਲੋ ਅੱਗੇ ਜਾਓ। ਦਿੱਤਾ ਆ, ਦਿੱਤਾ ਇਹਨਾਂ ਨੂੰ ਭਾਜੀ, ਦਿੱਤਾ, ਰਹਿਣ ਦੋ, ਇਹਨਾਂ ਦਿੱਤਾ ਵਾ। ਅੱਗੇ ਚੱਲੋ।
ਨਾ।
ਹੈਲੋ ਵੀਰ ਜੀ, ਤੁਹਾਨੂੰ ਸਮੋਸੇ ਮਿਲ ਗਏ ਸਾਨੂੰ ਤੇ ਪਿੱਛੇ ਉੱਥੇ ਵੀ ਹੋਰ ਹੀ ਸਮਾਨ ਆ ਰਿਹਾ ਤੇ ਠੀਕ ਹੈ ਜੀ, ਚਲੋ। ਤੇ ਬਾਕੀ ਜਿਹੜਾ ਡੰਗਰਾਂ ਚਾਰਾ ਮਿਲ ਗਿਆ ਕੱਲ? ਚਾਰ ਵੀ ਆ ਰਿਹਾ, ਚਾਰ ਆਏ ਸਾਰੇ ਡੰਗਰ ਭੇਜੇ।
ਮਿਲ ਗਿਆ।
ਨਹੀਂ, ਕੱਲ ਕੱਲ ਤੇ ਕੱਲ ਦਾ ਹੀ ਖਤਮ ਥੋੜਾ ਹੋਣਾ ਵਾ।
ਥੋੜਾ ਥੋੜਾ ਮਿਲਿਆ, ਥੋੜਾ ਥੋੜਾ ਮਿਲਿਆ, ਮੈਂ ਮਿਲ ਗਿਆ ਸੀ।
ਅਸੀਂ ਤੇ ਅਸੀਂ ਤੇ ਪੰਡਾਂ ਦੇ ਪੰਡਾਂ ਲਵਾਈਆਂ ਵਾ, ਇੱਕ ਪੰਡ ਚੌਦਾਂ ਕੁਇੰਟਲ ਆ।
ਉਹ ਨਹੀਂ ਲਵਾਈ ਅਸੀਂ।
ਹਾਂ,
ਉਹ ਇੱਥੇ ਲੈਂਦੀ ਨਹੀਂ ਸੀ, ਅਸੀਂ ਲਵਾਈ ਨਹੀਂ।
ਫਿਰ ਜਗ੍ਹਾ ਉਹ ਚਾਰ ਤੇ ਭੇਜਿਆ
ਟਰੈਕਟਰ ਨਾਲ ਲੈਣੀ ਸੀ ਤੇ ਉਹ ਟਰੈਕਟਰ ਦਾ ਹੈ ਨਹੀਂ ਫਿਰ।
ਤੇ ਤੁਹਾਡੇ ਕੋਲ ਤਾਂ ਉਹਦਾ ਆਏ ਤੇ ਹੈਗੇ ਨਾ। ਅੱਛਾ, ਡੰਗ- ਉਹ ਨਹੀਂ ਵੱਡੇ ਲਿਆਂਦੇ ਭੇਜੇ। ਕੋਈ ਨਹੀਂ, ਉਹ ਇਦਾਂ ਨਾ ਸ਼ਾਇਦ ਹੁਣ ਅੱਜ ਆਉਣਾ ਵਾ ਤੇ ਉਹ ਥੋੜਾ ਥੋੜਾ ਕਰਕੇ ਲਵਾ ਲਿਓ। ਡੰਗਰਾਂ ਵਾਸਤੇ ਕੋਈ ਬੇਜ਼ਬਾਨਾ ਜ਼ਰੂਰੀ ਆ। ਠੀਕ ਹੈ ਜੀ।
ਇਹ ਕਿਹੜੇ ਤੋਂ
ਬਾਬਾ, ਤੇਰੀ ਪਰਸੋਂ ਵੀਡੀਓ ਬਣਾ ਕੇ ਚੇਤਾ ਭੁੱਲ ਗਿਆ?
ਆਹੋ ਆਹੋ, ਲੈ ਲੈ।
ਚੇਤਾ ਭੁੱਲ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਗਏ।
ਤੁਹਾਨੂੰ ਅਚਾਰ ਮਿਲ ਗਿਆ ਇੱਥੇ ਸਾਰਿਆਂ ਨੂੰ ਡੰਗਰਾਂ ਨੂੰ ਚਾਰ?
ਹਾਂਜੀ ਹਾਂਜੀ, ਬਹੁਤ ਆ ਗਿਆ ਬਹੁਤ।
ਹੋਰ ਕੋਈ ਚੀਜ਼ ਦੀ ਲੋੜ ਹੋਵੇ?
ਦੱਸੋ ਹੋਰ ਸਭ।
ਪਿਆਰ ਨਾਲ ਕਈਆਂ ਦੇ ਘਰਾਂ ਨੂੰ ਨਹੀਂ ਮਿਲਿਆ, ਕਈਆਂ ਨੂੰ ਮਿਲਿਆ।
ਇਹਨਾਂ
ਘਰਾਂ 'ਚ ਨਹੀਂ ਆਇਆ ਇੱਥੇ ਇੱਥੇ ਰੋਡ ਤੇ ਪੈਲੀ
ਹਾਂਜੀ, ਰੋਡ ਤੇ ਹੀ ਲਾਇਓ, ਰੋਡ ਤੇ ਹੀ ਚਾਹੀਦਾ ਕਿ ਰੋਡ ਤੇ ਹੀ ਆ, ਸਾਨੂੰ ਨਹੀਂ ਮਿਲਿਆ ਜੀ।
ਇਹਨਾਂ ਨੂੰ ਨਹੀਂ ਮਿਲਿਆ ਰੋਡ ਤੇ, ਕੋਈ ਦਾ ਰੋਡ ਤੇ ਇਹਨੂੰ ਨਹੀਂ ਮਿਲਿਆ। ਹਾਂ,
ਕਿੰਨੇ ਕਿੰਨੇ ਡੰਗਰ ਤੁਹਾਡੇ, ਕਿੰਨੇ ਡੰਗਰ ਤੁਹਾਡੇ ਕੋਲ?
ਇਸ ਤਰ੍ਹਾਂ ਨਹੀਂ ਮਿਲਿਆ। ਤਿੰਨ ਡੰਗਰ ਮੇਰੇ।
ਤਿੰਨ ਡੰਗਰ। ਉਹਨਾਂ ਨੇ ਜਦੋਂ ਆਉਣੇ ਨਾ, ਹੁਣ ਆਉਣਾ ਵਾ, ਇੱਕ ਪਰਨਾ ਲੈ ਲਿਆ ਹੱਥ 'ਚ, ਉਹਦੀ ਨਿਸ਼ਾਨੀ ਹੁੰਦੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੱਸਿਆ ਕਈ ਬੰਦੇ ਦੋਹਰੇ ਦੋਹਰੇ ਲਵਾਈ ਜਾਂਦੇ ਆ ਤੇ ਪਿੱਛੇ ਰੱਖੀ ਜਾਂਦੇ, ਜਮ੍ਹਾਂ ਕਰੀ ਜਾਂਦੇ।
ਅੱਛਾ।
ਇਦਾਂ ਕਰੋ ਵੀ ਪਰਨਾ ਲੈ ਲਿਓ, ਉਹਨਾਂ ਨੂੰ ਇਸ਼ਾਰਾ ਕਰ ਦਿਓ ਇਦਾਂ, ਉਹ ਲਾ ਜਾਂਦੇ।
ਠੀਕ ਆ ਜੀ, ਅੱਛਾ। ਠੀਕ ਹੈ ਜੀ।
ਤੇ ਹੁਣ ਆਪਣੇ ਕੋਲ ਕੀ?
ਹਾਂਜੀ, ਹੁਣ ਸੁੱਕੀ ਰਸਤਾ ਰਹੀ ਪਿੱਛੋਂ ਮਤਲਬ ਇਹਦਾ ਖਾਣ ਵਾਸਤੇ। ਆਹ ਵੇਖੋ ਆ ਗਈ। ਹਾਂਜੀ, ਨਹੀਂ ਆਹ ਹੁਣ ਮੈਂ ਕਿਹਾ ਇਹਦੇ ਵਿੱਚ ਦੂਜਾ ਖਾ ਲਓ, ਖਾਣਾ ਸਮਾਨ ਖਾਣ ਵਾਸਤੇ। ਹਾਂ, ਤੇ ਆ ਪਿੱਛੇ ਆਉਂਦੀ ਗੱਡੀ, ਪਿੱਛੇ ਆਉਂਦੇ ਵਾ। ਹਾਂਜੀ,
ਸਾਰਿਆਂ ਨੂੰ ਵਧੀਆ ਮਿਲਦਾ। ਜਦੋਂ ਤੇ ਜ਼ਿੰਮੇਵਾਰੀ ਹੁੰਦੀ ਨਾ ਕਿਸੇ ਪਿੰਡ ਵਾਲੇ ਦੀ, ਉਹ ਫਿਰ ਨਹੀਂ ਦਿੰਦੇ ਗਰੀਬਾਂ ਘਰ ਨੂੰ ਤਕੜੇ ਕਰ ਲੈ ਜਾਂਦੇ।
ਨਹੀਂ ਅਸੀਂ ਤੇ ਵੇਖੋ, ਅਸੀਂ ਤਾਂ ਪਹੁੰਚਾਈਏ ਨਾ, ਅਸੀਂ ਪਾਰੋਂ ਆਏ ਹਾਂ ਹਨਾ, ਸਾਡਾ ਕੰਮ ਹੈ ਉੱਥੇ ਸਮਾਨ ਪਹੁੰਚਾਉਣਾ। ਅਸੀਂ ਤਾਂ ਕਹਿੰਦੇ ਸਾਡਾ ਨਾਮ ਹੀ ਨਾ ਲਓ, ਸਿੱਧੀ ਗੱਲ ਆ ਵੀ ਕਿੰਨੇ ਦਿੱਤਾ ਕਿੰਨੇ ਨਹੀਂ ਹਨਾ।
ਨਹੀਂ ਨਹੀਂ, ਜਿਹੜਾ ਵੀਰ ਪੁੰਨ ਕਰਦਾ ਪਿਆ ਨਾ, ਅੱਜ ਤਾਂ ਉਹਨਾਂ ਦਾ ਸ਼ੁਕਰ ਹੈਗਾ।
ਨਹੀਂ, ਰੱਬ ਵੇਖਣ ਡਿਆ ਵਾ ਕਿ ਕੋਈ ਨਹੀਂ। ਅਸੀਂ ਤਾਂ ਸਾਰਾ ਸਾਡੇ ਨਹੀਂ ਹੈਗਾ ਕੋਈ ਵਿਤਕਰਾ ਵੀ ਕਿਹਨੂੰ ਨਹੀਂ ਦੇਣਾ ਕਿਹਨੂੰ, ਸਾਡੇ ਸਾਰੇ ਬਰਾਬਰ ਆ। ਠੀਕ, ਕੋਈ ਕਮੀ ਨਹੀਂ, ਕੋਈ ਦੱਸੋ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਮੀਡੀਆ ਮੀਡੀਆ ਨਾ ਛੱਡੋ, ਅਸੀਂ ਮੀਡੀਆ ਦੇ ਉਹਦਾ ਸੇਵਾ ਕਰਨਾ ਆ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਦੱਸੋ ਵੀ ਜਿੱਦਾਂ ਤੁਹਾਨੂੰ ਕੱਲ ਡੰਗਰਾਂ ਚਾਰ ਵਗੈਰਾ ਵਗੈਰਾ ਮਿਲ ਰਿਹਾ ਸੀ, ਇਹ ਭਾਜੀ ਮਤਲਬ ਕਿਹੜੀ ਟੀਮ ਹੈ ਜੀ? ਡਾਕਟਰ
ਹਾਂਜੀ, ਇਹ ਆਪਣੇ ਉਹ ਅੱਗੇ ਉਹ ਵੰਡਣ ਡਏ ਆ, ਸਮੋਸੇ ਦੇ ਕੇ ਗਏ ਆ।
ਇਹ ਇਹ ਭਾਜੀ
ਨਹੀਂ, ਇਹ ਤਾਂ ਨਹੀਂ ਅੱਗੇ, ਇਹ ਇਹ ਡੰਗਰਾਂ ਟੀਕੇ ਲਾਉਣ ਵਾਲੇ ਆ ਜੀ।
ਠੀਕ ਹੈ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਥੇ ਨਾ ਸਾਈਡ ਗੱਡੀ ਲਾ ਕੇ ਤੇ ਜਾਂਦੇ, ਇੱਕ ਮਿੰਟ।
ਡੰਗਰਾਂ ਨੂੰ ਚਾਰ ਚੂਰ ਸਭ ਕੁਝ ਅਚਾਰਾ ਡੰਗਰਾਂ ਲਈ।
ਹਾਂਜੀ ਹਾਂਜੀ, ਇਸ ਤਾਂ
ਤੇ ਕੋਈ ਚੀਜ਼ ਦੀ ਲੋੜ ਕਿ ਨਹੀਂ ਹੋਰ ਚੀਜ਼ ਦੀ, ਕਿਸੇ ਚੀਜ਼ ਦੀ?
ਇਸ ਤਰੀ ਤਾਂ ਹੁਣ ਠੀਕ ਹੀ ਹੈ ਫਿਰ।
ਹਾਂਜੀ, ਨਹੀਂ ਰਾਤੀ ਤੁਹਾਨੂੰ ਦੇ ਦਿਓ, ਦੋ ਦਿਨ ਲੰਘ ਜਾਣੇ ਤੁਹਾਡੇ।
ਨਹੀਂ, ਅੱਜ ਆਪਾਂ ਨਹੀਂ, ਰਾਤੀ ਹੋਗਾ ਟਰਾਲੀ ਭੇਜਦੇ ਸੀ।
ਹਾਂਜੀ, ਹੋਰ ਕੋਈ ਤੁਹਾਨੂੰ ਜੇ ਨਹੀਂ ਹੁੰਦਾ ਜਿਹੜਾ ਚਾਰ ਦੇ ਪੰਡਾਂ ਪਈਆਂ ਸਾਰੇ, ਜਿਹੜੀ ਚੀਜ਼ ਚਾਹੀਦੀ ਦੱਸੋ ਨਾ, ਕਿਹੜੀ ਚੀਜ਼ ਚਾਹੀਦੀ ਤੁਹਾਨੂੰ, ਕੀ ਚਾਹੀਦਾ ਵਾ?
ਬਾਬਾ ਡੇਰਾ ਹਾ ਭੇਜਤੀ।
ਚਾਰ ਡੰਗਰਾ ਚਾਹੀਦਾ ਵਾ ਬੰਦੇ ਆ? ਤੇ ਉਹ ਚਾਰ ਦੇ ਆਵੇ, ਦੋ ਪੰਡਾਂ ਪਿੱਛੇ ਪਈਆਂ, ਚਾਰ ਪੰਡਾਂ ਪਿੱਛੇ ਪਈਆਂ, ਚੌਦਾਂ ਚੌਦਾਂ ਕੁਇੰਟਲ ਦੀ ਭਾਂਡਿਆ ਇੱਕ ਕੁਝ ਕੱਢੋ, ਵੰਡ ਕੇ ਸਾਰੇ ਲਓ ਨਾ। ਸਾਰਿਆਂ ਨੂੰ ਕਿਹਾ ਵਾ ਕਿਉਂਕਿ ਵੱਡਾ ਟਰਾਲਾ ਨਾ ਚਾਰ ਦਾ ਭੇਜਿਆ।
ਵੰਡ ਕੇ ਲਾਓ ਜੀ, ਹੋਰ ਸਮਾਨ ਸਭ ਕੁਝ ਮਿਲਦਾ। ਇਹ ਰਾਤ ਇਹਨਾਂ ਦੇ ਕੋਲ ਹੀ ਖੜੇ ਸੀ ਜਦੋਂ ਲੁਹਾਈ ਇਹਨਾਂ ਦੇ।
ਹਾਂਜੀ ਹਾਂਜੀ, ਇਹ ਬਾਬਾ ਜੀ ਸਮੋਸੇ ਖਾ ਰਹੇ ਵੇਖਦਾ ਤੇ ਸਾਰੇ ਸਮੋਸੇ ਆ ਰਹੇ ਆ, ਸਭ ਕੁਝ ਸਭ ਕੁਝ ਮੇਰੇ ਹੋਰ ਸਭ ਮੇਰੇ ਆ ਨਾ।
ਆਹ ਕੁੜੀ ਆਹ ਸਾਰੇ ਆਹ ਸਾਰੇ ਲੰਗਰ ਮਿਲਦਾ।
ਹਾਂਜੀ
ਅਚਾਰ ਬਣ ਗਿਆ
ਆ ਫਲੂਟ ਵੀ ਆ
ਹਾਂਜੀ, ਚਾਰ ਬਾਬਾ
ਹੁਣ ਫਰੂ
ਗਿਆ ਹੋਰ।
ਹੋਰ ਬਾਬਾ ਜੀ ਫੀਡ ਦੀ ਅੱਜ ਕੋਈ ਫੀਡ
ਫੀਡ ਫੀਡ ਫੀਡ ਵੇਨੇ, ਪਰ ਜਦੋਂ ਚਾਹੇ ਡੰਗਰਾਂ ਨੂੰ ਅਚਾਰ ਮਿਲ ਜੇ, ਢਿੱਡ ਮਾੜਾ ਵਾ ਭਰਿਆ ਉਹਨਾਂ ਬੜਾ ਵਾ ਜੀ।
ਹਾਂਜੀ ਹਾਂਜੀ।
ਫੀਡ ਆਪਾਂ ਕਹਿੰਦੇ ਦੁੱਧ ਵੇਚਣਾ ਵਾ।
ਹਾਂ, ਉਹ ਦੂਆ ਲਿਆ ਦਿਓ ਭੁੱਖ ਉਹ।
ਚੌਕਰ
ਆਹ ਮਾੜਾ ਜਿਹਾ ਪਾ ਉਹ ਲਿਆ।
ਨਹੀਂ, ਉਹ ਇਦਾਂ ਨਾ ਤੂੜੀ ਦੇ ਜਿਹੜਾ ਚਾਰ ਦਿਨਾਂ ਵਿੱਚ ਉਹਦਾ ਕਰਾਰਾ ਹੋ ਜਾਂਦਾ ਵਾ, ਕਿਉਂਕਿ ਕੰਮ ਬਾਬਾ ਜੀ ਛੋਟਾ ਕੰਮ ਨਹੀਂ ਹੈਗਾ, ਕੰਮ ਬਹੁਤ ਵੱਡਾ ਵਾ।
ਆਹ ਹਾਂਜੀ ਹਾਂਜੀ। ਆਹ
ਹੁਣ ਆ ਵੇਖੋ ਕਿੰਨੀ ਦੁਨੀਆ ਵਾ ਤੇ ਕਿੱਦਾਂ ਹਿਸਾਬ ਕਿਤਾਬ ਆ ਹਨਾ।
ਲਓ ਮੈਨੂੰ ਇੱਥੇ ਲਾ ਦਿਓ। ਬਾ- ਬਾਬਾ ਜੀ ਨੇ ਆਉਣਾ, ਲੀਡਰ ਸਿੰਘ ਨੇ
ਚਾਰ।
ਤੇ ਆ ਸਮੋਸੇ ਨਾਲ ਵਿੱਚ ਸਮੋਸੇ ਕਰਮ ਆ ਕਰਮਾਂ ਵਾਲੀ, ਤੂੰ ਦੱਸ ਕਿਉਂ ਮਾਰ ਡਈ ਆ ਢਿੱਡਾਂ? ਨਾ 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 ਨਾ, ਇਹਨਾਂ ਦੇ ਉਤਰ ਕੇ ਉਤਰ ਕੇ ਆ ਜਾ।
ਤੁਹਾਡੇ ਵਾਲੇ ਫੋਨ 'ਚ ਚਾਲੂ ਕਰੋ ਮੇਰਾ।
ਸਾਡੇ ਘਰ ਦੇ।
ਨੀਲੀ ਰਾਹ ਨਹੀਂ ਮਿਲਣਾ ਨਾ,
ਇੱਧਰ ਹੀ ਕਰੋ,
ਰਾਹ ਨਹੀਂ ਮਿਲਣਾ, ਰੁਕ ਜਾਓ।
ਇੱਧਰ ਹੀ ਆ ਜਾਓ।
ਉਹ ਰਸ਼ ਹੈ। ਰਾਹ ਬਈ ਮੜਾ ਐਨੂੰ ਕਰਦਾ। ਨੀਲੀ ਇਹਨੂੰ ਫੜਾ ਸ਼ੈਲੂ ਨੂੰ ਪਕੌੜੇ ਹੋਰ ਲੈ ਲੈ। ਸਾਰੇ ਫੜ ਲੈ, ਸਾਰੇ ਫੜ ਲੈ।
ਬਣਾ ਭਾਈ ਨੇ, ਭਾਈ ਨੇ ਸਾਰੇ ਇੱਧਰ ਇੱਧਰ ਹੱਥ ਚੋਂ ਬਣਾ ਸਾਰੇ ਨਾਲ ਆਪਣਾ ਚੈਨਲ ਵੀ ਆ।
ਹਾਂਜੀ ਹਾਂਜੀ।
ਸਾਰਿਆਂ ਨੂੰ ਮੂੰਹ ਪੈ ਜੇ ਬਸ। ਉਹ ਰੋਕ ਲਓ, ਰੋਕ ਲਓ, ਕੋਈ ਨਹੀਂ ਭਾਈ, ਰੋਕ ਲਓ। ਉਹਨੇ ਆਪਣੀ ਗੱਡੀ ਆ, ਕੋਈ ਟੈਨਸ਼ਨ ਨਹੀਂ। ਉਹ ਆਪਣੀ ਗੱਡੀ ਆ, ਆਪਣੇ ਗੱਡੀ ਸਮਾਨ ਆਉਣ ਡਿਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਯਾਰ।
ਨਹੀਂ ਲੜਾਉਣਾ ਥੋੜੀ।
ਲਓ ਵੀਰੇ, ਫੜੋ ਮੇਰਾ ਵੀਰ, ਫੜੋ ਪੁੱਤ, ਲਓ ਲਓ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਮੇਰਾ ਵੀਰ ਫੜੋ ਪਕੌੜੇ, ਚਲੋ ਛਕੋ ਛਕੋ ਆ, ਬਸ ਚੜ੍ਹਦੀ ਕਲਾ।
ਕੰਮ ਡਿੱਗਦਾ। ਲੈ ਲੈ।
ਆ ਮਾਤਾ ਦੇ ਦਿਓ, ਆ ਮਾਤਾ ਆ, ਆ ਲਓ। ਚਲੋ ਜੀ ਚਲੋ।
ਆ ਤੁਰੇ ਚਲੋ, ਤੁਰੇ ਚਲੋ, ਕੋਈ ਨਹੀਂ।
ਮਾਤਾ ਵੰਡ ਕੇ ਛਕ ਲਓ, ਵੰਡ ਕੇ ਛਕ ਲਓ ਇਹ।
ਹਾਂ, ਵੰਡ ਕੇ ਛਕ ਲਓ, ਕੋਈ ਨਹੀਂ, ਤੁਹਾਡੇ ਵਾਸਤੇ ਲਿਆਂਦੀ ਆ।
ਸਾਰੇ ਨੂੰ ਆਉਣਗੇ, ਲਾ ਨੂੰ ਆਉਣਗੇ।
ਮੈਂ ਉੱਥੇ ਨਿੱਕਾਲੇ ਜਾ ਕੇ ਲੈ ਲਓ।
ਆ ਤਾਂ ਲੈਣੇ ਪੂਰੇ ਲੈਣੇ ਆ ਜਾ ਪੁੱਤ, ਲੈ ਲੈ।
ਲੈ ਲਓ, ਲੈ ਲਓ ਪੁੱਤਰ, ਲੈ ਲਓ।
ਆ ਲਓ ਪੁੱਤ, ਆ ਲਓ, ਲੈ ਤੂੰ ਲੈ ਆ, ਲੈ ਲੈ ਲਓ, ਲੈ ਲਓ, ਲੈ ਲਓ, ਆਜੋ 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 ਆਜੋ
ਆਜੋ, ਆਜੋ, ਲੈ ਲਓ, ਆਜੋ। ਲੈ ਲਓ, ਲੈ ਲਓ, ਜਿੰਨੇ ਨਹੀਂ ਲਏ ਲੈ ਲਓ। ਇੱਥੇ ਕਰਦੇ ਖਤਮ।
ਬਸ ਇੱਥੇ ਆਜੋ ਆਜੋ, ਤਲਵੰਡੀ ਵਾਲਾ ਲੰਗਰ ਲੱਗਾ ਬਾਬੇ ਨਾਨਕ ਦਾ, ਆਜੋ।
ਆ ਇੱਥੇ ਕਰਦੇ।
ਪਿੱਛੇ ਦੂਜੀ ਗੱਡੀ ਵੀ ਆਉਣੀ ਸਮਾਨ ਦੀ, ਉਹ ਵੀ ਲੈ ਲਿਓ।
ਉਹ ਗੱਡੀ ਦੀ ਨਾ ਉਹ ਨਹੀਂ, ਇੱਕ ਰੇਟ ਰੱਖਦੇ ਆ ਉਹਦੇ ਵਿੱਚ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਫਿਰ।
ਆ ਦਿਓ, ਇੱਥੇ ਕਰਦੇ ਸਮਾਪਤੀ ਪਾ ਦੇ।
ਮਾਤਾ ਵੰਡ ਕੇ ਖਾ ਲਓ।
ਲਓ।
ਆਓ ਜੀ, ਖਾਓ ਕੋਈ ਨੀ, ਰੱਜ ਰੱਜ ਖਾਓ, ਕੋਈ ਨਹੀਂ।